ਮੰਮਾ, ਤੁਹਾਡੇ ਹੱਥ 'ਚ ਕੀ ਸ਼ੀਸ਼ੀ ਹੈ?
ਆਹ?
ਹਾਂ।
ਇਹ ਤਾਂ ਬਹੁਤ ਕੰਮ ਦੀ ਚੀਜ਼ ਹੈ।
ਕਿਵੇਂ?
ਤੇ ਲੈ ਹੋਰ, ਆਹ ਤਾਂ ਹੈਗਾ ਅਰਿੰਡੀ ਦਾ ਤੇਲ, ਜਿਹੜੇ ਆਪਣੇ ਆਹ ਨਾਲ ਬੂਟੇ ਜਿਹੇ ਉੱਗ ਰਹੇ ਆ।
ਹਾਂ।
ਅਰਿੰਡੀ ਦਾ ਤੇਲ ਹੈ, ਪਰ ਇਹ ਲੈ ਕੇ ਆਪਾਂ ਮਾਰਕੀਟ ਚੋਂ ਆਏ ਆ। ਇਹ ਹੈਗਾ ਨਾਰੀਅਲ ਦਾ ਤੇਲ, ਜਿਹਨੂੰ ਖੋਪੇ ਦਾ ਤੇਲ ਕਹਿ ਦਿੰਦੇ ਆ।
ਹਾਂ।
ਆਪਾਂ ਇਹ ਸ਼ੀਸ਼ੀ 'ਚ ਪਾਇਆ ਹੋਇਆ। ਤੈਨੂੰ ਪਤਾ ਇਹਦੇ ਕੀ ਫਾਇਦੇ ਆ?
ਕੀ ਫਾਇਦੇ ਆ?
ਇਹਦੇ ਬਹੁਤ ਜ਼ਿਆਦਾ ਫਾਇਦੇ ਆ। ਇੱਕ ਤਾਂ ਇਹ ਮਤਲਬ ਸਕਿਨ ਦੇ ਉੱਤੋਂ ਦਾਗ ਧੱਬੇ ਆ ਜਿਹੜੇ ਖਤਮ ਕਰ ਦਿੰਦਾ ਹੈ। ਅੱਛਾ।
ਅੱਛਾ।
ਤੇ ਦੂਜਾ ਆਪਣੇ ਭਰਾਵਾਂ ਲਈ ਬਹੁਤ ਫਾਇਦੇ ਆ ਇਹਦੇ। ਉਹ ਕਿਵੇਂ ਪਤਾ ਹੈ?
ਕਿਵੇਂ ਪਤਾ?
ਮੁੰਡਿਆਂ ਲਈ, ਵੀਰਾਂ ਲਈ, ਜਿਨ੍ਹਾਂ ਦੀ ਦਾੜ੍ਹੀ ਹਲਕੀ ਹੈ, ਮੁੱਛਾਂ ਪਤਲੀਆਂ ਹੈ, ਤੇ ਉਹ ਹੋਰ ਕੈਮੀਕਲਾਂ ਵਾਲੇ ਜਿਹੜੇ ਪ੍ਰੋਡਕਟ ਲਾਉਂਦੇ ਆ ਵੀ ਸਾਡੀਆਂ ਮੁੱਛਾਂ ਭਾਰੀਆਂ ਹੋ ਜਾਣ, ਦਾੜ੍ਹੀ ਹੈ ਜਿਹੜੀ ਉਹ ਭਾਰੀ ਹੋ ਜੇ, ਉਹਨਾਂ 'ਚ ਕੀੜਾ ਨਾ ਲੱਗੇ, ਤੇ ਬਹੁਤ ਹੀ ਮੁਸ਼ਕਲ ਦੇ ਨਾਲ ਉਹ ਕਹਿੰਦੇ ਆ ਵੀ ਪੂਰੀ ਫੁਲਾਵਟ ਵਾਲੀ ਸੋਹਣੀ ਸੋਹਣੀ ਦਾੜ੍ਹੀ ਹੈ ਜਿਹੜੀ ਸਾਡੀ ਗਰੋਥ ਕਰੇ, ਪਰ ਕਰਦੀ ਨਹੀਂ, ਹਨਾ।
ਹਾਂਜੀ।
ਇਹ ਹੈਗਾ ਅਰਿੰਡੀ ਦਾ ਤੇਲ, ਜਿਹਨੂੰ ਕਸਟਰਡ ਆਇਲ ਕਹਿ ਦਿੰਦੇ ਆ। ਦਿਖਾ ਦੇ ਮਾੜਾ ਜਿਹਾ।
ਆਹ ਦੇਖੋ ਜੀ ਦੋਸਤੋ, ਆਹ ਤੇਲ ਹੈ।
ਤੇ ਆਹ ਆਪਾਂ ਨਾਰੀਅਲ ਦਾ ਤੇਲ ਇਹਦੇ 'ਚ ਪਾਇਆ ਹੋਇਆ ਸ਼ੀਸ਼ੀ 'ਚ। ਤੇ ਇਹਨਾਂ ਦੋਨਾਂ ਨੂੰ ਮਿਲਾ ਕੇ ਤੁਸੀਂ ਡੇਲੀ ਦੋ ਟਾਈਮ ਦਾੜ੍ਹੀ ਤੇ ਮੁੱਛਾਂ ਦੋਨਾਂ ਦੇ ਵਿੱਚ ਮਸਾਜ ਕਰਨੀ ਹੈ, ਦੋਨਾਂ ਨੂੰ ਮਿਲਾ ਕੇ। ਇਹਦੀਆਂ ਤੁਸੀਂ ਲੈਣੀਆਂ ਇੱਕ ਜਾਂ ਦੋ ਬੂੰਦਾਂ, ਬਾਹਲੀਆਂ ਨਹੀਂ ਲੈਣੀਆਂ, ਦੇਸੀ ਘਿਓ ਵਾਂਗੂ ਹੀ ਹੁੰਦਾ ਹੈਗਾ। ਤੇ ਇੱਕ ਇਹਦੀਆਂ ਵੀ ਤੁਸੀਂ ਤਿੰਨ ਚਾਰ ਬੂੰਦਾਂ ਲੈ ਸਕਦੇ ਹੋ, ਮਿਕਸ ਕਰਕੇ ਚੰਗੀ ਤਰ੍ਹਾਂ ਮਸਾਜ ਕਰੋ ਤੇ 15-20 ਦਿਨਾਂ ਦੇ ਵਿੱਚ ਜਿਹੜੇ ਰਿਜ਼ਲਟ ਹੈ ਉਹ ਤੁਹਾਨੂੰ ਮਿਲ ਜਾਣਗੇ।